ਜਿਹੜੇ Visitor ਵੀਜ਼ੇ ਵਾਲੇ ਆ, ਉਹਨਾਂ ਤੇ ਵਰਕ ਪਰਮਿਟ ਤੇ ਉਹਨਾਂ ਨੇ ਰੋਕ ਲਾਉਣ ਦਾ ਫੈਸਲਾ ਕੀਤਾ।
ਸੋ ਇਹ ਟੈਂਪਰੇਰੀ ਪਾਲਿਸੀ ਨੂੰ ਗਵਰਨਮੈਂਟ ਆਫ ਕੈਨੇਡਾ ਦੀ ਅੱਜ ਅਨਾਉਂਸਮੈਂਟ ਆਈ ਹੈ ਕਿ ਉਸ ਨੂੰ ਖਤਮ ਕਰ ਦਿੱਤਾ ਗਿਆ ਹੈ। ਸਰਕਾਰ ਨੇ ਇੱਕ ਪਾਲਿਸੀ ਬਣਾਈ ਸੀ ਕਿ Visitor ਵੀਜ਼ਾ ਤੇ ਕੈਨੇਡਾ ਦੇ ਵਿੱਚ ਮੌਜੂਦ ਲੋਕਾਂ ਨੂੰ ਕੈਨੇਡਾ ਛੱਡ ਕੇ ਜਾਣ ਦੀ ਲੋੜ ਨਹੀਂ, ਉਹ ਇਨਸਾਈਡ ਕੈਨੇਡਾ ਅਪਲਾਈ ਕਰ ਸਕਦੇ ਨੇ ਵਰਕ ਪਰਮਿਟ ਦੇ ਵਾਸਤੇ।
ਕਿ 70,000 ਸਟੂਡੈਂਟਸ ਤੇ ਡਿਪੋਰਟੇਸ਼ਨ ਦਾ ਖਤਰਾ ਹੈ।
ਬਟ ਐਗਜ਼ੈਕਟਲੀ ਕਿਸੇ ਦੇ ਕੋਲ ਵੀ ਇਹ ਜ਼ਰੀਆ ਨਹੀਂ ਕਿ ਕੋਈ ਐਗਜ਼ੈਕਟ ਨੰਬਰ ਇਸ ਦਾ ਜਿਹੜਾ ਅੰਦਾਜ਼ਾ ਲਗਾ ਸਕੇ।
ਨਹੀਂ ਹੈ।
ਇਸ ਦਾ ਲਾਭ ਕਈ ਵਿਅਕਤੀ ਉਠਾ ਰਹੇ ਸੀ ਕਈ ਤਰ੍ਹਾਂ ਦਾ, ਚਲੋ ਸਿੱਧਾ, ਤੇ ਕਈ ਲੋਕ ਇਸ ਦਾ ਦੁਰਉਪਯੋਗ ਵੀ ਕਰ ਰਹੇ ਸੀ। ਜਿਹੜਾ ਅਧਿਕਾਰੀ ਹੈ ਉਸ ਦੀ ਡਿਸਕ੍ਰੈਸ਼ਨਰੀ ਪਾਵਰ ਹੁੰਦੀ ਹੈ ਕਿ ਜੇ ਉਹ ਸੈਟੀਸਫਾਈਡ ਹੈ ਸਾਰੇ ਰਿਕਾਰਡ ਤੋਂ ਤਾਂ ਉਹ ਵੀਜ਼ਾ ਗ੍ਰਾਂਟ ਕਰਨ ਦੀ ਤਾਕਤ ਰੱਖਦਾ ਹੈ, ਨਹੀਂ ਤਾਂ ਉਹ ਰਿਫਿਊਜ਼ ਕਰਨ ਦੀ ਵੀ ਤਾਕਤ ਰੱਖਦਾ ਹੈ। ਤੇ ਜਦੋਂ ਰਿਫਿਊਜ਼ ਹੋ ਜਾਂਦਾ ਹੈ ਬਾਰਡਰ ਦੇ ਉੱਤੇ, ਤੇ ਫਿਰ ਨਾਲ ਦੀ ਨਾਲ ਜਿਹੜੀ CBSA ਹੁੰਦੀ ਹੈ, ਕੈਨੇਡੀਅਨ ਬਾਰਡਰ ਸਰਵਿਸ ਅਥਾਰਟੀ, ਉਹ ਇੱਕ ਰਿਮੂਵਲ ਆਰਡਰ ਪਾਸ ਕਰ ਦਿੰਦੀ ਹੈ। ਰਿਮੂਵਲ ਤੇ ਡੈਪੋਰਟੇਸ਼ਨ ਜਿਹੜੇ ਹੈ, ਇਹ ਦੋ ਵੱਖ-ਵੱਖ ਗੱਲਾਂ ਨੇ।
Visitor ਵੀਜ਼ੇ ਵਾਲਿਆਂ ਨੂੰ ਕਿੰਨਾ ਕੁ ਹੁਣ ਤੱਕ ਕਿੰਨੇ ਕੁ ਨੇ ਲਾਹਾ ਲਿਆ?
ਲੱਖਾਂ ਹੀ ਲੋਕਾਂ ਨੇ ਇਸ ਦਾ ਫਾਇਦਾ ਉਠਾਇਆ ਹੋਵੇ।
ਫਾਇਦਾ ਉਠਾਇਆ। ਇੱਕ ਲਿਮੀਆ ਉਹ ਕੀ ਹੈ ਤੇ ਉਹਦਾ ਜਿਹੜਾ ਹੁਣ ਚੈੱਕ ਲਾਏ ਨੇ ਉਹ ਕੀ ਨੇ?
ਇਹ ਆਪਦੇ ਆਪ 'ਚ ਇਹ ਕੋਈ ਵੀਜ਼ਾ ਜਾਂ ਕੋਈ ਟਰੈਵਲ ਡਾਕੂਮੈਂਟ ਨਹੀਂ ਹੁੰਦਾ। ਕਿ ਜਿਹੜੀ ਲੋ ਵੇਜ LMIA ਸੀਗੀਆਂ, ਘੱਟ ਵੇਜ ਵਾਲੀਆਂ, ਉਹਨਾਂ ਦੇ ਉੱਤੇ 26 ਸਤੰਬਰ 2024 ਤੋਂ ਗਵਰਨਮੈਂਟ ਆਫ ਕੈਨੇਡਾ ਰੋਕ ਲਗਾਉਣ ਜਾ ਰਹੀ ਹੈ ਸਰਟਨ ਏਰੀਆਜ਼ ਦੇ ਵਿੱਚ।
BC ਦੇ ਜਿਹੜੀ ਪ੍ਰੋਵਿੰਸ਼ੀਅਲ ਜਿਹੜੀ ਅਸੈਂਬਲੀ ਦੀ, ਪਾਰਲੀਮੈਂਟ ਦੀ ਇਲੈਕਸ਼ਨ ਉਹ ਨੇੜੇ ਹੈ ਹੁਣ, ਤੇ ਉਹਦਾ ਕੀ ਮਾਹੌਲ ਹੈ, ਕਿਸ ਤਰ੍ਹਾਂ ਚੱਲ ਰਿਹਾ?
ਜੀ। ਵਿਸਫੋਟਕ ਡਿਵੈਲਪਮੈਂਟ BC ਦੀ ਪੋਲਿਟਿਕਸ ਦੇ ਵਿੱਚ ਵੀ ਹੋਈ ਹੈ। ਅੱਜ ਫਾਈਨਲੀ ਜਿਹੜੇ BC United ਦੇ ਲੀਡਰ ਕੈਵਿਨ ਫਾਲਕਨ ਸੀ, ਉਹਨਾਂ ਨੇ ਇਹ ਅਨਾਉਂਸਮੈਂਟ ਕਰ ਦਿੱਤੀ ਹੈ ਕਿ ਉਹ ਆਪਣੀ ਕੈਂਪੇਨ ਸਸਪੈਂਡ ਕਰ ਰਹੇ ਨੇ ਤੇ ਕੁਝ ਇੱਕ ਆਪਣੇ ਜਿਹੜੇ ਚੰਗੇ ਕੈਂਡੀਡੇਟ ਹੈ ਉਹ ਉਹਨਾਂ ਨੂੰ BC conservative ਦੇ ਝੰਡੇ ਦੇ ਹੇਠ ਇਲੈਕਸ਼ਨ ਉਹ ਲੜਵਾਉਣਗੇ।
ਅੱਛਾ। ਕੈਨੇਡਾ ਦੀ ਰਾਜਨੀਤੀ ਤੇ ਵੀ, ਕੈਨੇਡਾ ਦੇ ਅੰਦਰ ਮਾਹੌਲ ਤੇ, ਤੇ ਖਾਸ ਕਰਕੇ ਇਮੀਗ੍ਰੇਸ਼ਨ ਨਾਲ ਜੁੜੇ ਹੋਏ, ਵੀਜ਼ਿਆਂ ਨਾਲ ਜੁੜੇ ਹੋਏ ਜਿਹੜੇ ਮਸਲੇ ਨੇ ਉਹਨਾਂ ਦਾ ਚਰਚਾ ਕਰਿਆ ਕਰਾਂਗੇ, ਕਿਉਂਕਿ ਕੈਨੇਡਾ ਦੇ ਨਾਲ ਵੈਸੇ ਵੀ ਦੁਨੀਆ ਦੇ ਵਿੱਚ ਬਹੁਤ ਅਹਿਮ ਮੁਲਕ ਹੈ, ਪਰ ਸਾਡਾ ਜਿਹੜਾ ਸੰਬੰਧ ਹੈ ਇੰਡੀਆ ਦਾ, ਭਾਰਤ ਦਾ, ਖਾਸ ਕਰਕੇ ਪੰਜਾਬ ਦਾ, ਉਹ ਤਾਂ ਬਹੁਤ ਹੀ ਗੂੜ੍ਹਾ ਹੈ। ਮੈਨੂੰ ਨਹੀਂ ਲੱਗਦਾ ਕੋਈ ਘਰ ਇਹੋ ਜਿਹਾ ਹੋਵੇ ਸਾਡਾ ਪੰਜਾਬ ਦੇ ਜਿਹਦੇ 'ਚ ਕੋਈ ਕੈਨੇਡਾ 'ਚ ਨਾ ਗਿਆ ਹੋਵੇ, ਕੋਈ ਰਿਸ਼ਤੇਦਾਰ ਨਾ ਗਿਆ ਹੋਵੇ ਜਾਂ ਆਪਣਾ ਨਾ ਗਿਆ ਹੋਵੇ। ਸੋ ਕੈਨੇਡਾ ਦੇ ਨਾਲ ਸੰਬੰਧਿਤ ਅਸੀਂ ਇਹ ਮਸਲਿਆਂ ਬਾਰੇ, ਮੁੱਦਿਆਂ ਬਾਰੇ ਜਿਹੜਾ ਸ਼ੋਅ ਸ਼ੁਰੂ ਕਰ ਰਹੇ ਹਾਂ Canada Special.
ਤੇ ਇਸ ਤੇ ਅਸੀਂ ਅੱਜ ਮੇਰੇ ਨਾਲ ਨੇ ਲਵਲੀਨ ਗਿੱਲ, ਜਿਹੜੇ ਕਿ ਬੈਰਿਸਟਰ ਨੇ, ਸੋਲੀਸਿਟਰ ਨੇ ਤੇ ਇਮੀਗ੍ਰੇਸ਼ਨ ਮਾਮਲਿਆਂ ਦੇ ਇਹ ਮਾਹਰ ਨੇ। ਵੈਸੇ ਵੀ ਸਰਗਰਮ ਨੇ, ਐਕਟਿਵਿਸਟ ਨੇ, ਪਰ ਇਮੀਗ੍ਰੇਸ਼ਨ ਮਾਮਲਿਆਂ ਦੇ ਮਾਹਰ ਨੇ। ਤੇ ਇਸ ਸ਼ੁਰੂਆਤ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਇਸ ਸ਼ੁਰੂਆਤ ਤੋਂ ਪਹਿਲਾਂ ਇੱਕ ਮੈਂ ਥੋੜ੍ਹੀ ਜਿਹੀ ਉੱਥੋਂ ਦੇ ਜਿਹੜੇ ਤੁਹਾਡੇ ਦੋਸਤਾਂ ਮਿੱਤਰਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਤੇ ਉਹ ਆਪਣੇ ਜਿਹੜੇ ਚਾਰਲਸ ਪ੍ਰਿੰਸ ਦੇ, ਜਿਹੜੇ ਕਿੰਗ ਚਾਰਲਸ ਦੇ ਅਵਾਰਡ ਮਿਲੇ ਨੇ ਆਪਣੇ ਪੰਜਾਬੀਆਂ ਨੂੰ, ਹਰਜਿੰਦਰ ਥਿੰਦ ਹੋਰਾਂ ਨੂੰ ਮਿਲਿਆ, ਜਸਵੀਰ ਰਮਾਣੇ ਹੋਰਾਂ ਨੂੰ ਵੀ ਮਿਲਿਆ, ਤੇ ਉਹ ਉਹਨਾਂ ਨੇ ਦਿੱਤੇ ਨੇ। ਹਾਲਾਂਕਿ ਉਹ ਬੜੀ ਰਵਾਇਤ ਜਿਹੜੀ ਵੱਖਰੀ ਕਿਸਮ ਦੀ ਹੈ ਕਿ ਕਿੰਗ ਚਾਰਲਸ ਅਜੇ ਵੀ ਤੁਹਾਡਾ ਰਾਜਾ ਹੈ ਤੁਹਾਡੇ ਕੈਨੇਡਾ ਦਾ। ਤੇ ਚਲੋ ਉਹਨਾਂ ਨੂੰ ਮੁਬਾਰਕਾਂ, ਜਸਵੀਰ ਰਮਾਣਾ ਹੋਰਾਂ ਨੂੰ, ਥਿੰਦ ਹੋਰਾਂ ਨੂੰ ਤੇ ਬਾਕੀ ਵੀ ਹੋਰ ਜਿਹੜਾ ਨੂੰ ਮਿਲੇ ਨੇ ਉਹ। ਤੇ ਇਸ ਨਾਲ ਹੀ ਅਸੀਂ ਸ਼ੁਰੂ ਕਰਦੇ ਹਾਂ। ਹਾਂ ਲਵਲੀਨ ਜੀ, ਸਵਾਗਤ ਹੈ ਜੀ ਆਇਆਂ।
ਬਹੁਤ ਸ਼ੁਕਰੀਆ ਬੱਲੀ ਜੀ, ਮੈਂ ਬਹੁਤ ਧੰਨਵਾਦੀ ਹਾਂ ਤੁਹਾਡਾ ਆਪਣੇ ਦਰਸ਼ਕਾਂ ਦੇ ਨਾਲ ਮੁਖਾਤਬ ਹੋਣ ਦਾ ਜਿਹੜਾ ਤੁਸੀਂ ਮੌਕਾ ਮੈਨੂੰ ਦਿੱਤਾ ਹੈ।
ਤਾਜ਼ਾ ਖਬਰ ਜਿਹੜੀ ਕੈਨੇਡਾ ਦੇ, ਕਿਉਂਕਿ ਰੋਜ਼ ਕਰੋ ਕੋਈ ਖਬਰ ਆਉਂਦੀ ਹੈ ਹੁਣ ਵੀਜ਼ਾ ਨਾਲ ਸੰਬੰਧਿਤ, ਇਮੀਗ੍ਰੇਸ਼ਨ ਨਾਲ ਸੰਬੰਧਿਤ, ਵਰਕ ਪਰਮਿਟ ਨਾਲ ਸੰਬੰਧਿਤ, ਸਟੂਡੈਂਟਸ ਨਾਲ ਸੰਬੰਧਿਤ। ਕੱਲ੍ਹ ਸਟੂਡੈਂਟਸ ਦੇ ਪ੍ਰੋਟੈਸਟ ਦੀਆਂ ਖਬਰਾਂ ਆਈਆਂ ਸੀ ਕਿ ਉਹਨਾਂ ਦੇ ਤਲਵਾਰ ਲਟਕ ਰਹੀ ਹੈ 70,000 ਸਟੂਡੈਂਟ ਦੇ ਦੋ ਤਿੰਨ ਥਾਵਾਂ ਤੇ। ਮਤਲਬ ਜਿਵੇਂ ਇੰਡੀਆ 'ਚ ਪ੍ਰੋਟੈਸਟ ਹੁੰਦੇ ਨੇ, ਉੱਦਾਂ ਉੱਥੇ ਪ੍ਰੋਟੈਸਟ ਕੀਤੇ ਨੇ, ਮਾਰਚ ਕੀਤੇ ਨੇ, ਨਾਅਰੇਬਾਜ਼ੀ ਕੀਤੀ, ਵਿਖਾਵੇ ਕੀਤੇ। ਇਸ ਤਰ੍ਹਾਂ ਦੇ ਰੋਜ਼ ਕੋਈ ਨਾ ਕੋਈ ਡਿਵੈਲਪਮੈਂਟ ਹੁੰਦੀ ਹੈ। ਅੱਜ ਹੁਣ ਤਾਜ਼ਾ ਜਿਹੜੀ ਖਬਰ ਆਈ ਹੈ ਕਿ ਜਿਹੜੇ Visitor ਵੀਜ਼ੇ ਵਾਲੇ ਆ, ਉਹਨਾਂ ਤੇ ਵਰਕ ਪਰਮਿਟ ਤੇ ਉਹਨਾਂ ਨੇ ਰੋਕ ਲਾਉਣ ਦਾ ਫੈਸਲਾ ਕੀਤਾ ਹੈ। ਉਹਦੇ ਬਾਰੇ ਵੇਰਵਾ ਦਿਓ, ਉਹ ਕੀ ਫੈਸਲਾ ਹੈ, ਇਹਦਾ ਕੀ ਇੰਪੈਕਟ ਪਏਗਾ?
ਜੀ, ਇਹ ਦਰਅਸਲ ਇੱਕ ਟੈਂਪਰੇਰੀ ਪਾਲਿਸੀ ਸੀ ਜਿਸ ਨੂੰ ਗਵਰਨਮੈਂਟ ਆਫ ਕੈਨੇਡਾ ਨੇ 28 ਅਗਸਤ 2024 ਨੂੰ ਹੁਣ ਖਤਮ ਕਰ ਦਿੱਤਾ ਹੈ, ਕਿਉਂਕਿ ਕੋਵਿਡ ਦੇ ਦੌਰਾਨ ਇੱਕ ਟੈਂਪਰੇਰੀ ਪਾਲਿਸੀ ਸ਼ੁਰੂ ਕੀਤੀ ਗਈ ਸੀ ਕਿ ਜਿਹੜੇ Visitor ਵੀਜ਼ਾ ਹੋਲਡਰ ਨੇ ਕੈਨੇਡਾ ਦੇ ਵਿੱਚ ਮੌਜੂਦ ਨੇ ਜਾਂ ਜਿਨ੍ਹਾਂ ਜਿਨ੍ਹਾਂ ਦੇ ਕੋਲ ਪਹਿਲਾਂ 12 ਮਹੀਨੇ ਦਾ ਵਰਕ ਪਰਮਿਟ ਰਹਿ ਚੁੱਕਿਆ ਹੈ ਤੇ ਬਾਅਦ ਦੇ ਵਿੱਚ ਉਹ Visitor ਸਟੇਟਸ ਅਪਲਾਈ ਕਰਦੇ ਨੇ, ਕਿਉਂਕਿ ਕੋਵਿਡ ਦੇ ਵਿੱਚ ਉਹਨਾਂ ਦੇ ਲਈ ਮੁਲਕ ਛੱਡ ਕੇ ਟਰੈਵਲ ਕਰਨਾ ਬੜਾ ਮੁਸ਼ਕਿਲ ਸੀ। ਉਦੋਂ ਤੁਹਾਨੂੰ ਪਤਾ ਹੈ ਕਿ ਟਰੈਵਲ ਦੇ ਉੱਤੇ ਰਿਸਟ੍ਰਿਕਸ਼ਨ ਸੀ। ਇਸ ਲਈ ਕੈਨੇਡਾ ਦੇ ਜਿਹੜੇ ਅੰਦਰੂਨੀ ਸਾਰੀ ਮਾਰਕੀਟ ਦੇ, ਲੇਬਰ ਮਾਰਕੀਟ ਦੇ ਹਾਲਾਤਾਂ ਨੂੰ ਦੇਖਦੇ ਹੋਏ ਸਰਕਾਰ ਨੇ ਇੱਕ ਪਾਲਿਸੀ ਬਣਾਈ ਸੀ ਕਿ Visitor ਵੀਜ਼ਾ ਤੇ ਕੈਨੇਡਾ ਦੇ ਵਿੱਚ ਮੌਜੂਦ ਲੋਕਾਂ ਨੂੰ ਕੈਨੇਡਾ ਛੱਡ ਕੇ ਜਾਣ ਦੀ ਲੋੜ ਨਹੀਂ, ਉਹ ਇਨਸਾਈਡ ਕੈਨੇਡਾ ਅਪਲਾਈ ਕਰ ਸਕਦੇ ਨੇ ਵਰਕ ਪਰਮਿਟ ਦੇ ਵਾਸਤੇ। ਉਹਦੇ ਵਿੱਚ ਫਲੈਗ ਜਿਹੜੀ ਪੋਲਿੰਗ ਦੀ ਇੱਕ ਸੈਰੇਮਨੀ ਕਹਿ ਲਓ, ਇੱਕ ਤਰੀਕਾ ਹੁੰਦਾ ਸੀ ਕਿ Visitor ਵੀਜ਼ਾ ਤੇ ਆਇਆ ਹੋਇਆ ਵਿਅਕਤੀ ਜਦੋਂ ਉਸਨੂੰ ਕਿਤੋਂ ਆਫਰ ਮਿਲ ਜਾਂਦੀ ਸੀ ਵਰਕ ਦੀ ਆਫਰ ਮਿਲ ਜਾਂਦੀ ਸੀ LMIA approved, ਤਾਂ ਉਹ ਬਾਰਡਰ ਦੇ ਉੱਤੇ ਜਾਂਦੇ ਸੀ। ਬਾਰਡਰ ਉੱਤੇ ਜਾ ਕੇ CBSA ਦਾ ਜਿਹੜਾ ਉੱਥੇ ਅਧਿਕਾਰੀ ਮੌਜੂਦ ਹੁੰਦਾ ਸੀ, ਉਸਦੇ ਕੋਲ ਇੱਕ ਬਰੀਫ ਇੰਟਰਵਿਊ ਤੋਂ ਬਾਅਦ, ਆਪਣਾ ਸਾਰਾ ਰਿਕਾਰਡ ਸ਼ੋਅ ਕਰਨ ਤੋਂ ਬਾਅਦ, ਉਹ ਜਿਹੜਾ Visitor ਵੀਜ਼ਾ ਹੁੰਦਾ ਸੀ, ਉਹ ਧਾਰਕ ਨੂੰ ਵਰਕ ਪਰਮਿਟ ਮਿਲ ਜਾਂਦਾ ਸੀ।
ਠੀਕ ਹੈ।
ਸੋ ਇਸ ਦਾ ਲਾਭ ਕਈ ਵਿਅਕਤੀ ਉਠਾ ਰਹੇ ਸੀ ਕਈ ਤਰ੍ਹਾਂ ਦਾ, ਚਲੋ ਸਿੱਧਾ ਤੇ ਕਈ ਲੋਕ ਇਸ ਦਾ ਦੁਰਉਪਯੋਗ ਵੀ ਕਰ ਰਹੇ ਸੀ ਇਸ ਪ੍ਰੋਵੀਜ਼ਨ। ਸੋ ਇਹ ਟੈਂਪਰੇਰੀ ਪਾਲਿਸੀ ਨੂੰ ਗਵਰਨਮੈਂਟ ਆਫ ਕੈਨੇਡਾ ਦੀ ਅੱਜ ਅਨਾਉਂਸਮੈਂਟ ਆਈ ਹੈ ਕਿ ਉਸ ਨੂੰ ਖਤਮ ਕਰ ਦਿੱਤਾ ਗਿਆ ਹੈ। ਜੋ ਐਪਲੀਕੇਸ਼ਨਸ 28th of ਅਗਸਤ ਤੋਂ ਪਹਿਲਾਂ ਜਿਹੜੀਆਂ ਲਗਾਈਆਂ ਗਈਆਂ ਨੇ, ਉਹ ਪ੍ਰੋਸੈਸ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਇਸ ਜਿਹੜੀ ਸਾਰੀ ਪ੍ਰੋਸੈਸ ਸੀਗੀ ਇਨ ਕੈਨੇਡਾ ਅਪਲਾਈ ਕਰਨ ਦੀ, ਇਸ ਨੂੰ ਗਵਰਨਮੈਂਟ ਆਫ ਕੈਨੇਡਾ ਨੇ ਖਤਮ ਕਰ ਦਿੱਤਾ ਹੈ।
ਮਤਲਬ 28 ਅਗਸਤ ਤੱਕ ਜਿਹੜੀਆਂ ਅਰਜ਼ੀਆਂ ਸੀ, ਉਹਦਾ ਮਤਲਬ ਵੀ ਜਿਹੜੀਆਂ ਅਰਜ਼ੀਆਂ ਜਦੋਂ ਦਿੰਦੇ ਸੀ ਲੋਕ, ਪ੍ਰੋਸੈਸ ਕਰਦੇ, ਉਹਨਾਂ ਚੋਂ ਇਹ ਵੀ ਹੋ ਸਕਦਾ ਵੀ ਕਈਆਂ ਨੂੰ ਨਹੀਂ ਮਿਲਦੇ ਸੀ, ਕਈਆਂ ਨੂੰ ਮਿਲ ਵੀ ਜਾਂਦੇ ਸੀ, ਕਿ ਸਾਰਿਆਂ ਨੂੰ ਮਿਲ ਜਾਂਦੇ ਸੀ?
ਜੀ, ਉੱਥੇ ਦੇਖੋ, ਜਿਹੜਾ ਬਾਰਡਰ ਦੇ ਉੱਤੇ ਜਦੋਂ ਇੰਟਰਵਿਊ ਹੁੰਦੀ ਹੈ, ਜਦੋਂ ਵਰਕ ਪਰਮਿਟ ਲੈਣ ਜਾਂਦੇ ਸੀ, ਉੱਥੇ ਇੱਕ CBSA, Canadian Border Service Authority ਦਾ ਅਧਿਕਾਰੀ ਉੱਥੇ ਮੌਜੂਦ ਹੁੰਦੇ ਨੇ ਬਾਰਡਰ ਦੇ ਉੱਤੇ। ਉਹ ਸਾਰਾ ਰਿਕਾਰਡ ਚੈੱਕ ਕਰਕੇ, ਉਹ ਸਾਰਾ ਰਿਕਾਰਡ ਰਿਵਿਊ ਕਰਕੇ ਉਹ ਕਿਸੇ ਫੈਸਲੇ ਤੇ ਪਹੁੰਚਦੇ ਹੈ। ਉਹ ਜਿਹੜਾ ਅਧਿਕਾਰੀ ਹੈ, ਉਸ ਦੀ ਡਿਸਕ੍ਰੈਸ਼ਨਰੀ ਪਾਵਰ ਹੁੰਦੀ ਹੈ ਕਿ ਜੇ ਉਹ ਸੈਟੀਸਫਾਈਡ ਹੈ ਸਾਰੇ ਰਿਕਾਰਡ ਤੋਂ, ਤਾਂ ਉਹ ਵੀਜ਼ਾ ਗ੍ਰਾਂਟ ਕਰਨ ਦੀ ਤਾਕਤ ਰੱਖਦਾ ਹੈ, ਨਹੀਂ ਤਾਂ ਉਹ ਰਿਫਿਊਜ਼ ਕਰਨ ਦੀ ਵੀ ਤਾਕਤ ਰੱਖਦਾ ਹੈ। ਤੇ ਜਦੋਂ ਰਿਫਿਊਜ਼ ਹੋ ਜਾਂਦਾ ਹੈ ਬਾਰਡਰ ਦੇ ਉੱਤੇ, ਤੇ ਫਿਰ ਨਾਲ ਦੀ ਨਾਲ ਜਿਹੜੀ CBSA ਹੁੰਦੀ ਹੈ, ਕੈਨੇਡੀਅਨ ਬਾਰਡਰ ਸਰਵਿਸ ਅਥਾਰਟੀ, ਉਹ ਇੱਕ ਰਿਮੂਵਲ ਆਰਡਰ ਪਾਸ ਕਰ ਦਿੰਦੀ ਹੈ ਬਿਨੈਕਰਤਾ ਦਾ। ਫਿਰ ਉਹਨਾਂ ਨੂੰ ਇੱਕ ਸੈੱਟ ਤਰੀਕ ਦੇ ਉੱਤੇ ਉੱਥੇ ਪਾਸਪੋਰਟ ਜ਼ਬਤ ਕਰ ਲਿਆ ਜਾਂਦਾ ਸੀ ਤੇ ਇੱਕ ਤਰੀਕ ਨੂੰ ਬੁਲਾ ਕੇ ਫਿਰ ਉਹਨਾਂ ਦਾ ਜੋ ਵੀ ਜਿਹੜੀ ਪਿੱਤਰੀ ਮੁਲਕ ਹੁੰਦਾ ਸੀ, ਉੱਥੇ ਵਾਪਸ ਭੇਜ ਦਿੱਤਾ ਜਾਂਦਾ ਸੀ।
Deport ਕਰਦੇ।
ਇਹ ਹਾਂਜੀ, ਨਹੀਂ, ਡਿਪੋਰਟੇਸ਼ਨ ਇਹ ਟੈਕਨੀਕਲੀ ਬੱਲੀ ਜੀ ਇੱਕ ਦੋ ਸ਼ਬਦ ਨੇ, ਮੈਂ ਅੱਜ ਇਹ ਵੀ ਕਲੀਅਰ ਕਰ ਦੇਣਾ ਚਾਹੁੰਦਾ ਸਰੋਤਿਆਂ ਨੂੰ। ਰਿਮੂਵਲ ਤੇ ਡੈਪੋਰਟੇਸ਼ਨ ਜਿਹੜੇ ਹੈ, ਇਹ ਦੋ ਵੱਖ-ਵੱਖ ਗੱਲਾਂ ਨੇ।
ਅੱਛਾ, ਦੋਨਾਂ ਦਾ ਮੀਨਿੰਗ ਵੱਖ-ਵੱਖ ਨੇ।
ਜੀ, ਰਿਮੂਵਲ ਆਰਡਰ ਪਾਸ ਕੀਤਾ ਜਾਂਦਾ ਹੈ ਪਹਿਲਾਂ CBSA ਦੇ ਵੱਲੋਂ, ਅਧਿਕਾਰੀਆਂ ਦੇ ਵੱਲੋਂ। ਜੇ ਰਿਮੂਵਲ ਆਰਡਰ ਦੇ ਉੱਤੇ ਜਿਹੜਾ ਬਿਨੈਕਰਤਾ ਐਪਲੀਕੈਂਟ ਹੈ, ਉਹ ਵੋਲੰਟਰੀਲੀ ਕੈਨੇਡਾ ਲੀਵ ਕਰ ਦਿੰਦਾ ਹੈ, ਇੱਥੋਂ ਚਲਿਆ ਜਾਂਦਾ ਹੈ ਆਪਣੇ ਪਿੱਤਰੀ ਮੁਲਕ, ਤਾਂ ਹਾਂਜੀ, ਉਸ ਦਾ
ਕਹਿੰਦੇ ਵੀ ਠੀਕ ਵੀ ਮੇਰੀ ਐਕਸੈਪਟ ਨਹੀਂ ਹੋ ਰਹੀ ਤੇ ਮੈਂ ਜਾ ਰਿਹਾ, ਠੀਕ ਹੈ।
ਹਾਂਜੀ, ਉਹ ਉਸ ਕੇਸ ਦੇ ਵਿੱਚ ਜਿਹੜਾ ਰਿਕਾਰਡ ਹੈ ਉਸ ਦਾ ਕੋਈ ਖਰਾਬ ਨਹੀਂ ਹੁੰਦਾ, ਕੋਈ ਦੁਬਾਰਾ ਵੀ ਵੀਜ਼ਾ ਲੱਗਣ ਦੇ ਜਿਹੜੀਆਂ ਸੰਭਾਵਨਾਵਾਂ ਨੇ, ਉਹ ਬਣੀਆਂ ਰਹਿੰਦੀਆਂ ਨੇ।
ਓਕੇ, ਠੀਕ ਹੈ।
ਜਦੋਂ ਕੋਈ ਰਿਮੂਵਲ ਆਰਡਰ ਦੀ ਪਾਲਣਾ ਨਹੀਂ ਕਰਦਾ, ਤਾਂ ਉਸ ਦੇ ਖਿਲਾਫ ਫਿਰ ਜਿਹੜੀ ਕਾਰਵਾਈ ਹੈ, ਉਸ ਨੂੰ ਅਥਾਰਟੀਜ਼ ਐਸਕੇਲੇਟ ਕਰਦੀਆਂ ਨੇ।
ਹਾਂ।
ਉਸ ਨੂੰ ਫਿਰ ਵਾਰੰਟ ਇਸ਼ੂ ਕੀਤੇ ਜਾਂਦੇ ਨੇ। ਵਾਰੰਟ ਤੋਂ ਬਾਅਦ ਫਿਰ ਜਦੋਂ ਕਿਸੇ ਨੂੰ ਡੈਪੋਰਟੇਸ਼ਨ ਦਾ ਆਰਡਰ ਫਿਰ ਪਾਸ ਕੀਤਾ ਜਾਂਦਾ ਹੈ, ਜਿਹੜਾ ਕਿ ਇੱਕ ਫੋਰਸਫੁਲ ਆਰਡਰ ਹੁੰਦਾ ਹੈ, ਉਸ ਦੇ ਨਾਲ ਜਿਹੜਾ ਰਿਕਾਰਡ ਦੇ ਉੱਤੇ ਡੈਪੋਰਟੇਸ਼ਨ ਦਾ ਜਦੋਂ ਆਰਡਰ ਪਾਸ ਹੁੰਦਾ ਹੈ, ਤਾਂ ਉਹ ਇੱਕ ਗੰਭੀਰ ਮਸਲਾ ਫਿਰ ਬਣ ਜਾਂਦਾ ਹੈ।
ਅੱਛਾ, ਫਿਰ ਉਹ ਡਿਪੋਰਟੇਸ਼ਨ, ਫਿਰ ਉਹ ਨੌਬਤ ਬਾਅਦ ਚ ਆਉਂਦੀ ਹੈ ਉਹ।
ਹਾਂਜੀ, ਡੈਪੋਟੇਸ਼ਨ, ਹਾਂਜੀ, ਰਿਮੂਵਲ ਆਰਡਰ ਤੋਂ ਗੱਲਬਾਤ। ਜੀ, ਪਹਿਲਾਂ ਸਭ ਨੂੰ ਮੌਕਾ ਦਿੱਤਾ ਜਾਂਦਾ ਹੈ ਕਿ ਵੋਲੰਟਰੀਲੀ ਚਲੇ ਜਾਣ ਜਦੋਂ ਉਹਨਾਂ ਦਾ ਸਟੇਟਸ ਐਂਡ ਹੁੰਦਾ ਹੈ, ਨਹੀਂ ਤਾਂ ਫਿਰ CBSA removal order ਪਾਸ ਕਰਦੀ ਹੈ, ਫਿਰ ਵੀ ਵੋਲੰਟਰੀਲੀ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਪਾਸਪੋਰਟ ਜ਼ਬਤ ਕਰਕੇ।
ਜੀ। ਹੂੰ ਹੂੰ
ਉਸ ਤੋਂ ਬਾਅਦ ਦੇ ਵਿੱਚ ਫਿਰ ਜਿਹੜੀਆਂ ਗੱਲਾਂ ਨੇ ਉਹ ਵਾਰੰਟ ਤੇ ਡੈਪੋਟੇਸ਼ਨ ਤੱਕ ਪਹੁੰਚਦੀਆਂ।
ਕੋਈ ਫਿਗਰ ਜਾਂ ਕੋਈ ਅੰਦਾਜ਼ਾ ਹੈ ਜੇ ਕੋਈ ਜਿਹੜੀ ਇਹ ਪਾਲਿਸੀ ਸੀਗੀ ਟੈਂਪਰੇਰੀ ਵਰਕ ਪਰਮਿਟ ਵਾਲਾ ਵੀਜ਼ਾ ਦੇਣ ਦੀ Visitor ਵੀਜ਼ੇ ਵਾਲਿਆਂ ਨੂੰ, ਕਿੰਨਾ ਕੁ ਹੁਣ ਤੱਕ ਕਿੰਨੇ ਕੁ ਨੇ ਲਾਹਾ ਲਿਆ ਜਾਂ ਕੋਈ ਇਸ ਤਰ੍ਹਾਂ ਦਾ ਡਾਟਾ ਹੈ ਕੋਈ?
ਜੀ, ਮੇਰੇ ਕੋਲ ਐਗਜ਼ੈਕਟ ਨੰਬਰ ਤਾਂ ਨਹੀਂ ਹੋਣਾ, ਪਰ ਜਿਹੜੀ ਮੇਰੀ ਜਾਣਕਾਰੀ ਹੈ ਇਹਦਾ ਲੱਖਾਂ ਹੀ ਲੋਕਾਂ ਨੇ ਇਸ ਦਾ ਫਾਇਦਾ ਉਠਾਇਆ ਹੋਵੇਗਾ, ਕਿਉਂਕਿ ਬਹੁਤ ਰੋਜ਼, ਕਿਉਂਕਿ ਫਲੈਗ ਪੋਲਿੰਗ ਦੀ ਜਿਹੜੀ ਇਹ ਪ੍ਰੋਸੈਸ ਸੀਗੀ ਸਾਰੀ ਬਾਰਡਰ ਤੇ ਜਾਣ ਦੀ, ਇਸ ਦਾ ਇਫੈਕਟ ਜਿਹੜੀ CBSA officers ਉੱਥੇ ਮੌਜੂਦ ਸੀ ਉਹਨਾਂ ਦੀਆਂ ਰੈਗੂਲਰ ਡਿਊਟੀਆਂ ਤੇ ਪੈ ਰਿਹਾ ਸੀ।
ਫਾਇਦਾ ਉਠਾਇਆ। ਹੂੰ
ਇਸ ਲਈ ਗਵਰਨਮੈਂਟ ਨੇ ਪਹਿਲਾਂ ਵੀ ਇੰਡੀਕੇਸ਼ਨ ਦਿੱਤੀ ਸੀ ਕਿ ਜਿਹੜੀ ਫਲੈਗ ਪੋਲਿੰਗ ਦੀ ਜਿਹੜੀ ਇਹ ਸੁਵਿਧਾ ਹੈ ਉਸ ਨੂੰ ਉਹ ਬੰਦ ਕਰਨ ਜਾ ਰਹੇ ਹੈ ਤੇ ਆਨਲਾਈਨ ਹੀ ਸਾਰੀਆਂ ਅਰਜ਼ੀਆਂ ਕਰਨਗੇ। ਬਾਰਡਰ ਤੇ ਜਾਣ ਵਾਲਾ ਜਿਹੜਾ ਪ੍ਰੋਸੈਸ ਹੈ ਉਹ ਇੰਨੇ ਕੁ ਬਿਨੈਕਰਤਾ ਉੱਥੇ ਜਾਣ ਲੱਗ ਗਏ ਸੀ ਕਿ ਜਿਹੜੀਆਂ ਰੈਗੂਲਰ ਬਾਰਡਰ ਸਿਕਿਉਰਿਟੀ ਦੀਆਂ ਡਿਊਟੀ ਸੀਗੀਆਂ CBSA ਦੀਆਂ, ਉਸ ਦਾ ਅਸਰ ਉਸ ਤੇ ਦਿਖਣ ਲੱਗ ਗਿਆ ਸੀ ਕੈਨੇਡਾ US border ਦੇ ਉੱਤੇ।
ਉਹ ਉਹਦੇ 'ਚ ਵਿਘਨ ਪੈ ਗਿਆ। ਹੂੰ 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 ਅੱਛਾ, ਜਿਹੜੇ ਹੁਣ ਇਹ ਪ੍ਰੋਟੈਸਟ ਹੋਏ ਨੇ ਸਟੂਡੈਂਟਸ ਦੇ, ਸਟੂਡੈਂਟ ਨੂੰ ਖਤਰਾ ਹੋਇਆ ਹੋਇਆ ਹੈ ਡਿਪੋਰਟੇਸ਼ਨ ਦਾ, ਮਤਲਬ ਜਿਹੜੀਆਂ ਖਬਰਾਂ ਆ ਰਹੀਆਂ ਨੇ, ਪਤਾ ਨਹੀਂ ਐਗਜ਼ੈਕਟ ਨੰਬਰ ਕਿੰਨਾ ਹੈ, ਖਬਰਾਂ ਇਹ ਆਈਆਂ ਨੇ ਜਿਹੜੇ ਉਹ ਰੋਸ ਪ੍ਰਗਟ ਕੀਤੇ ਨੇ Brampton 'ਚ ਤੇ ਕੁਝ ਹੋਰ ਥਾਵਾਂ ਤੇ ਕਿ 70,000 ਸਟੂਡੈਂਟਸ ਦੇ ਡਿਪੋਰਟੇਸ਼ਨ ਦਾ ਖਤਰਾ ਹੈ। ਉਹ ਕੀ ਮਸਲਾ ਹੈ ਕਿ ਵਾਕਈ ਖਤਰਾ ਹੈਗਾ ਜਾਂ ਕਿੰਨੇ ਕੁ ਨੇ, ਉਹ ਨੰਬਰ ਕਿੰਨਾ ਹੈ?
ਨੰਬਰ ਤਾਂ ਮੈਂ ਵੀ ਇਹੀ ਸੁਣ ਰਿਹਾ, ਮੀਡੀਆ ਰਿਪੋਰਟਸ ਦੇ ਵਿੱਚ 70,000 ਦਾ ਨੰਬਰ ਕਿਹਾ ਜਾ ਰਿਹਾ ਹੈ, ਬਟ ਐਗਜ਼ੈਕਟਲੀ ਕਿਸੇ ਦੇ ਕੋਲ ਵੀ ਇਹ ਜ਼ਰੀਆ ਨਹੀਂ ਕਿ ਕੋਈ ਐਗਜ਼ੈਕਟ ਨੰਬਰ ਇਸ ਦਾ ਜਿਹੜਾ ਅੰਦਾਜ਼ਾ ਲਗਾ ਸਕੇ, ਕਿਉਂਕਿ ਅਸੀਂ ਨਹੀਂ ਜਾਣਦੇ ਕਿ ਕਿੰਨੇ ਕੁ ਸਟੂਡੈਂਟ ਹੈ ਜਿਹੜੇ ਜਾਂ ਜਿਹੜੇ ਟੈਂਪਰੇਰੀ ਵਰਕ ਪਰਮਿਟ ਹੋਲਡਰ ਹੈ, ਜਿਹੜੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਿਨ੍ਹਾਂ ਦੇ ਕੋਲ ਹੈ, ਉਹ ਕਿੰਨੇ ਕੁ ਨੇ ਤੇ ਕਿੰਨਿਆਂ ਦਾ ਉਹ ਰੀਨਿਊਅਲ ਤੇ ਆਇਆ ਹੋਇਆ, ਕਿਉਂਕਿ 3 ਸਾਲ ਦਾ ਹੁੰਦਾ ਸੀ ਉਹ, 3 ਸਾਲ ਤੋਂ ਬਾਅਦ ਐਕਸਟੈਂਸ਼ਨ ਹੋ ਜਾਂਦੀ ਸੀ, ਐਕਸਟੈਂਸ਼ਨ ਦੇ ਉੱਤੇ ਵੀ ਹੁਣ ਰੈਸਟ੍ਰਿਕਸ਼ਨ ਲਗਾ ਦਿੱਤੀ ਗਈ ਹੈ।
ਨਹੀਂ ਹੈ।
ਸੋ ਇਸ ਦੇ ਕਰਕੇ ਉਹ ਇੱਕ ਸਮੱਸਿਆ ਦੇ ਵਿੱਚ ਉਹ ਲੋਕ ਹੈਗੇ ਨੇ ਜਿਹੜੇ ਸਟੂਡੈਂਟ ਨੇ ਜਾਂ post graduate work permit holder ਨੇ। ਬੱਲੀ ਜੀ, ਦੇਖੋ, ਇਹ ਜਿਹੜਾ ਧਰਨਾ ਪ੍ਰਦਰਸ਼ਨ ਹੈ ਇੱਕ ਡੈਮੋਕ੍ਰੈਟਿਕ ਸੁਸਾਇਟੀ ਦੇ ਵਿੱਚ ਇਹ ਹਰੇਕ ਦਾ ਹੱਕ ਹੈ, ਪਰ ਜੋ ਡਿਮਾਂਡਸ ਕੀਤੀਆਂ ਜਾ ਰਹੀਆਂ ਨੇ ਜਾਂ ਗਵਰਨਮੈਂਟ ਨੂੰ ਜੋ ਬਲੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਮੈਨੂੰ ਨਹੀਂ ਲੱਗਦਾ ਵਾਜਿਬ ਹੈ, ਕਿਉਂਕਿ ਜਦੋਂ ਵੀ ਕੋਈ ਸਟੂਡੈਂਟ ਵੀਜ਼ਾ ਹੋਲਡਰ ਜਾਂ ਕੋਈ ਟੈਂਪਰੇਰੀ ਵਰਕਰ ਕੈਨੇਡਾ ਦਾ ਵੀਜ਼ਾ ਲਾਉਂਦਾ ਹੈ, ਉਸ ਨੂੰ ਕੈਨੇਡੀਅਨ ਆਫੀਸਰ ਦੇ ਅੱਗੇ, ਵੀਜ਼ਾ ਆਫੀਸਰ ਦੇ ਅੱਗੇ ਇਹ ਸਿੱਧ ਕਰਨਾ ਪੈਂਦਾ ਹੈ ਕਿ ਜਦੋਂ ਉਸ ਦੀ ਪੜ੍ਹਾਈ ਖਤਮ ਹੋ ਜਾਵੇਗੀ ਜਾਂ ਉਸ ਦੀ ਟੈਂਪਰੇਰੀ ਸਟੇ ਜਦੋਂ ਖਤਮ ਹੋ ਜਾਏਗੀ, ਉਹ ਆਪਣੀ ਮਦਰ ਕੰਟਰੀ ਦੇ ਵਿੱਚ ਵਾਪਸ ਚਲਿਆ ਜਾਏਗਾ।
ਤਾਂ ਵਾਪਸ ਆ ਜਾਏਗਾ। ਹੂੰ
ਤੇ ਇਨ ਰਾਈਟਿੰਗ ਇਹ ਦਿੱਤਾ ਜਾਂਦਾ ਹੈ, ਆਸ਼ਵਾਸਨ ਦਿੱਤੇ ਜਾਂਦੇ ਨੇ, ਭਰੋਸੇ ਦਵਾਏ ਜਾਂਦੇ ਨੇ ਵੀਜ਼ਾ ਆਫੀਸਰ ਨੂੰ। ਉਸ ਤੋਂ ਬਾਅਦ ਇਹ ਜਿਹੜੇ ਵਰਕ ਪਰਮਿਟ ਹੈ ਜਾਂ ਸਟੂਡੈਂਟ ਵੀਜ਼ਾਸ ਨੇ, ਇਹ ਲਗਾਏ ਜਾਂਦੇ ਨੇ।
ਉਹ ਦਿੱਤਾ ਜਾ
ਸੋ ਜੇ ਅਸੀਂ ਅੱਜ ਇਹ ਕਹੀਏ ਕਿ ਸਾਨੂੰ ਇਸ ਚੀਜ਼ ਦਾ ਇਲਮ ਨਹੀਂ ਸੀ ਕਿ ਸਾਨੂੰ PR ਨਹੀਂ ਮਿਲੇਗੀ ਜਾਂ PR ਦੇ ਵਿੱਚ ਸਮੱਸਿਆ ਹੋਊਗੀ ਜਾਂ ਅੱਗੇ ਇੱਥੇ ਸਟੇ ਕਰਨ ਦੇ ਵਿੱਚ ਸਮੱਸਿਆ ਹੋਊਗੀ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਲੌਜੀਕਲੀ ਕੋਈ ਬਹੁਤਾ ਸਟਰੋਂਗ ਆਰਗੂਮੈਂਟ ਹੈ, ਕਿਉਂਕਿ ਜਦੋਂ ਅਸੀਂ ਪਹਿਲਾਂ ਖੁਦ ਹੀ ਇਹ ਕਹਿ ਕੇ ਆਏ ਹਾਂ ਕਿ ਅਸੀਂ ਸਾਡੀ ਜਿਹੜੀ ਪੜ੍ਹਾਈ ਹੈ ਜਾਂ ਵਰਕ ਪਰਮਿਟ ਆ, ਉਹ ਜਦੋਂ ਪੂਰਾ ਹੋ ਜਾਵੇਗਾ ਤਾਂ ਅਸੀਂ ਵਾਪਸ ਚਲੇ ਜਾਵਾਂਗੇ।
ਹੂੰ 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 ਹੂੰ
ਪਰ ਹਾਂ, ਇੱਥੇ ਜੋ ਸਿਚੁਏਸ਼ਨ ਹੈ, ਜੋ ਗਰਾਊਂਡ ਸਿਚੁਏਸ਼ਨ ਅਸੀਂ ਜਾਣਦੇ ਹਾਂ ਕਿ ਬਹੁਤ ਸਾਰੇ ਸਟੂਡੈਂਟ ਆ ਜਾਂ ਜਿਹੜੇ ਟੈਂਪਰੇਰੀ ਵਰਕਰਸ ਹੈ, ਉਹ ਭਾਰੀ ਉਤੋਂ ਕੋਈ ਕਰਜ਼ਾ ਲੈ ਕੇ, ਕੋਈ ਆਪਣੀ ਪ੍ਰਾਪਰਟੀ ਵੇਚ ਕੇ ਆਇਆ ਹੋਇਆ, ਉਹਨਾਂ ਦੀ ਜਿਹੜੀ ਫਾਈਨੈਂਸ਼ੀਅਲ ਸਿਚੁਏਸ਼ਨ ਹੈ ਜਾਂ ਜੋ ਆਸਾਂ ਉਮੀਦਾਂ ਨੇ, ਉਹਨਾਂ ਨੂੰ ਭਾਰੀ ਜਿਹੜੀ ਸੱਟ ਹੈ ਉਹ ਵੱਜ ਰਹੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਸਾਡੀ ਜਿਹੜੀ ਸਿੰਪਥੀ ਹੈ ਜਾਂ ਸਾਡੀਆਂ ਜਿਹੜੀਆਂ ਸੰਵੇਦਨਾਵਾਂ ਨੇ, ਉਹ ਜ਼ਰੂਰ ਉਹਨਾਂ ਲੋਕਾਂ ਦੇ ਨਾਲ ਨੇ ਜਿਹੜੀਆਂ ਸਮੱਸਿਆਵਾਂ ਦੇ ਵਿੱਚ ਇਸ ਵੇਲੇ ਫਸੇ ਹੋਏ ਨੇ।
ਨਾਲ ਇੱਕ ਲਿਮੀਆ ਉਹ ਕੀ ਹੈ ਤੇ ਉਹਦਾ ਜਿਹੜਾ ਹੁਣ ਚੈੱਕ ਲਾਏ ਨੇ ਉਹ ਕੀ ਨੇ? ਇਹ ਬਹੁਤ ਚਰਚਾ ਪਿਛਲੇ ਦਿਨਾਂ 'ਚ ਲਿਮੀਆ ਦੇ। ਲਿਮੀਆ, what it means, ਕਿ ਕੀ ਹੈ ਉਹ?
LMIA ਦੀ ਜਿਹੜੀ ਫੁੱਲ ਫਾਰਮ ਹੈ, ਉਹ ਹੈ Labour Market Impact Assessment.
ਹੂੰ
ਦਰਅਸਲ LMIA ਆਪਣੇ ਆਪ ਦੇ ਵਿੱਚ ਜਿਹੜੀ Ministry of Labour and Social Development ਹੈ, ਉਹਦੇ ਵੱਲੋਂ labour market impact assessment issue ਕੀਤੀ ਜਾਂਦੀ ਹੈ ਕਿਸੇ ਵੀ EMPLOYER ਨੂੰ, ਕੰਪਨੀ ਨੂੰ। ਜਦੋਂ EMPLOYER ਜਾਂ ਕੰਪਨੀ ਦੇ ਵੱਲੋਂ ਇਹ ਸਿੱਧ ਕੀਤਾ ਜਾਂਦਾ ਹੈ ਕਿ ਜਿਹੜੀ ਜੌਬ ਲਈ ਉਸਨੂੰ ਟੈਂਪਰੇਰੀ ਵਰਕਰ ਚਾਹੀਦਾ, ਉਹੋ ਜਿਹੇ ਸਕਿੱਲ ਸੈੱਟ ਵਾਲਾ ਟੈਂਪਰੇਰੀ ਵਰਕਰ ਉਸਨੂੰ ਕੈਨੇਡਾ ਦੇ ਵਿੱਚ ਨਹੀਂ ਮਿਲ ਰਿਹਾ,
ਹੂੰ ਠੀਕ ਹੈ।
ਉਸ ਵੇਲੇ ਜਦੋਂ ਐਡਵਰਟਾਈਜ਼ਮੈਂਟ ਪਾ ਕੇ ਸਾਰਾ ਕੁਝ ਇਹ ਸਿੱਧ ਕੀਤਾ ਜਾਂਦਾ ਹੈ, ਤਾਂ ਜਿਹੜੀ ਮਿਨਿਸਟਰੀ ਹੈ, Labour and Social Development Ministry, ਉਹ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਜਿਹੜੀ ਇਸ਼ੂ EMPLOYER ਵਾਸਤੇ ਕਰ ਦਿੰਦੀ।
ਹੂੰ
ਜਿਹੜੀ LMIA ਆਪਦੇ ਆਪ ਵਿੱਚ ਹੈ, ਇਹ ਮੈਂ ਇੱਕ ਇਹ ਵੀ ਅੱਜ ਕਨਫਿਊਜ਼ਨ ਦੂਰ ਕਰਨਾ ਚਾਹੁੰਦਾ, ਇਹ ਆਪਦੇ ਆਪ 'ਚ ਇਹ ਕੋਈ ਵੀਜ਼ਾ ਜਾਂ ਕੋਈ ਟਰੈਵਲ ਡਾਕੂਮੈਂਟ ਨਹੀਂ ਹੁੰਦਾ।
ਨਹੀਂ ਹੈ।
ਇਹ ਤਾਂ ਇੱਕ EMPLOYER ਦੇ ਲਈ ਹੁੰਦਾ ਹੈ ਕਿ ਉਹ ਸਪਾਂਸਰ ਕਰਕੇ ਆਪਣੀ LMIA ਦੇ ਉੱਤੇ ਜੌਬ ਆਫਰ ਦੇ ਕੇ ਬਾਹਰੋਂ ਮੰਗਾ ਸਕਦਾ ਤੇ ਉਹ ਆਉਂਦੇ ਵਰਕ ਪਰਮਿਟ ਦੇ ਉੱਤੇ।
ਬਾਹਰੋਂ ਮੰਗਾ ਸਕਦਾ, ਬਾਹਰੋਂ ਮੰਗਾ ਸਕਦਾ ਜੀ। ਠੀਕ ਹੈ।
ਹੁਣ ਉਸ ਦੇ ਉੱਤੇ ਜਿਹੜੀ ਵੱਡੀ ਅਨਾਉਂਸਮੈਂਟ ਆਈ ਹੈ, ਮੈਂ ਉਹ ਵੀ ਤੁਹਾਡੇ ਸਰੋਤਿਆਂ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਜਿਹੜੀ ਲੋ ਵੇਜ LMIA ਸੀਗੀਆਂ, ਘੱਟ ਵੇਜ ਵਾਲੀਆਂ, ਉਹਨਾਂ ਦੇ ਉੱਤੇ 26 ਸਤੰਬਰ 2024 ਤੋਂ ਗਵਰਨਮੈਂਟ ਆਫ ਕੈਨੇਡਾ ਰੋਕ ਲਗਾਉਣ ਜਾ ਰਹੀ ਹੈ ਸਰਟਨ ਏਰੀਆਜ਼ ਦੇ ਵਿੱਚ।
ਜਿਹੜੇ ਮੈਟਰੋਪੋਲੀਟਨ ਏਰੀਆ ਨੇ ਤੇ ਉਹਨਾਂ ਦੇ ਵਿੱਚ 6% ਤੋਂ ਜ਼ਿਆਦਾ ਅਨਇੰਪਲੋਇਮੈਂਟ ਰੇਟ ਹੈ, ਉੱਥੇ ਜਿਹੜੀ ਲੋਅਰ ਵੇਜ LMIA ਸੀਗੀ, ਐਪਲੀਕੇਸ਼ਨ ਸੀਗੀ, ਉਸ ਨੂੰ ਪ੍ਰੋਸੈਸ ਨਹੀਂ ਕੀਤਾ ਜਾਵੇਗਾ। ਕਿਉਂਕਿ ਹਾਂਜੀ, ਪਰ ਕੁਝ ਇੱਕ ਸੈਕਟਰਸ ਨੇ ਜਿਨ੍ਹਾਂ ਨੂੰ ਇਸ ਪਾਲਿਸੀ ਤੋਂ, ਇਸ ਰੋਕ ਤੋਂ ਬਾਹਰ ਰੱਖਿਆ ਗਿਆ, ਜਿਸ ਤਰ੍ਹਾਂ ਕੰਸਟਰਕਸ਼ਨ ਵਰਕਰਸ ਨੇ ਉਹਨਾਂ।
ਥੋੜ੍ਹੀ ਜਿਹੀ ਉਹ ਕਰ ਲਓ ਡਿਸਟੈਂਸ ਉੱਪਰ। ਹਾਂ, ਹੁਣ ਕਿਉਂਕਿ ਉਹ ਉੱਤੇ ਕੱਟਣ ਲੱਗ ਜਾਂਦਾ ਨਾ ਫਿਰ।
ਹਾਂਜੀ, ਸੋ ਜਿਸ ਤਰ੍ਹਾਂ ਕੁਝ ਇੰਡਸਟਰੀਜ਼ ਨੇ ਜਿਨ੍ਹਾਂ ਨੂੰ ਇਸ ਦੀ ਜ਼ਦ ਤੋਂ ਬਾਹਰ ਰੱਖਿਆ ਗਿਆ ਹੈ, ਕੰਸਟਰਕਸ਼ਨ ਇੰਡਸਟਰੀ ਹੈ, ਫੂਡ ਪ੍ਰੋਸੈਸਿੰਗ ਇੰਡਸਟਰੀ ਹੈ ਤੇ ਜਿਹੜਾ ਹੈਲਥ ਸੈਕਟਰ ਹੈ, ਜਿੱਥੇ ਲੇਬਰ ਦੀ ਹਜੇ ਵੀ ਕੈਨੇਡਾ ਨੂੰ ਲੋੜ ਹੈ, ਉਹਨਾਂ ਸੈਕਟਰਸ ਦੇ ਵਿੱਚ ਇਹ ਜਿਹੜੀਆਂ ਲੋ ਵੇਜ LMIAs ਨੇ ਉਹ ਸਟਿਲ ਪ੍ਰੋਸੈਸ ਹੋਣਗੀਆਂ।
ਅੱਛਾ ਜੀ। ਹੂੰ ਹੂੰ
ਉਸ ਨੂੰ ਇਹਨਾਂ ਸੈਕਟਰਸ ਨੂੰ ਇਸ ਰੋਕ ਦੇ ਵਿੱਚੋਂ ਬਾਹਰ ਰੱਖਿਆ ਗਿਆ ਹੈ।
ਅੱਛਾ, ਤੇ ਇਹ ਦੱਸੋ ਕਿ ਜਿਹੜੀ ਇੱਕ ਹੋਰ ਮਸਲਾ ਹੈ ਇਹਨਾਂ ਦਿਨਾਂ 'ਚ ਬਹੁਤ ਆਇਆ, ਜਿਹੜੇ ਇੱਥੋਂ ਵੀਜ਼ੇ ਜਿਨ੍ਹਾਂ ਦੇ ਜਿਹੜੇ ਉਹ ਐਕਸਪ੍ਰੈਸ ਐਂਟਰੀ ਦੇ ਵਿੱਚ ਡਰਾ ਦੇ ਵਿੱਚ ਵੀ ਆ ਗਿਆ, ਉਹਨਾਂ ਨੂੰ ਨਾ ਡਿਲੇ ਹੋ ਰਿਹਾ, 2-2 3-3 ਮਹੀਨੇ ਚ ਮਤਲਬ ਲੱਗ ਜਾਂਦੇ। ਜਿਹੜੇ ਉਹਨਾਂ ਦੀ ਵੀਜ਼ੇ ਵਾਸਤੇ ਆਉਣਾ ਹੁੰਦਾ, ਉਹਨਾਂ ਦਾ ਵੀਜ਼ਾ ਆਉਣਾ ਹੁੰਦਾ ਤੇ ਉਹਨਾਂ ਦੀ ਇੰਟੀਮੇਸ਼ਨ ਹੁੰਦੀ ਵੀ ਤੁਸੀਂ ਹੁਣ ਲੈ ਲਓ, ਉਹ ਬਹੁਤ ਲਟਕ ਰਿਹਾ। ਉਹਦਾ ਕੀ ਕਾਰਨ ਹੈ? ਕੀ ਉਹਦੀ ਕੋਈ ਸਟਾਫ ਦੀ ਘਾਟ ਹੈ ਜਾਂ ਕੋਈ ਹੋਰ ਇਸ਼ੂ ਨੇ, ਕੀ ਹੈ? ਪੈਂਡੈਂਸੀ ਜ਼ਿਆਦਾ ਹੈ?
ਮਤਲਬ ਜਿਹੜੇ ਪ੍ਰੋਸੈਸਿੰਗ ਟਾਈਮਸ ਨੇ ਇਹਨਾਂ ਉੱਤੇ ਇਫੈਕਟ ਪਿਆ ਸੀ ਕੋਵਿਡ ਦੇ ਦੌਰਾਨ, ਜਦੋਂ ਸਾਰਾ ਅਮਲਾ ਫੈਲਾ ਇਮੀਗ੍ਰੇਸ਼ਨ ਦਾ ਸੀ। ਉਹ ਤੁਸੀਂ ਕੱਲੀ ਇਮੀਗ੍ਰੇਸ਼ਨ ਇੰਡਸਟਰੀ ਨਹੀਂ, ਹਰੇਕ ਇੰਡਸਟਰੀ ਦੇ ਵਿੱਚ ਵਰਕ ਫਰੋਮ ਹੋਮ ਦੀ ਜਿਹੜੀ ਪ੍ਰਥਾ ਹੈ ਉਹ ਜ਼ਿਆਦਾ ਚੱਲ ਪਈ ਸੀ, ਜਿਸ ਦੇ ਨਾਲ ਜਿਹੜੀ ਪ੍ਰੋਡਕਟਿਵਿਟੀ ਹੈ, ਇਹ ਹੁਣ ਪ੍ਰਾਈਵੇਟ ਕੰਪਨੀਆਂ ਨੇ ਵੀ ਈਵਨ ਦੇਖਿਆ ਕਿ ਜਿਹੜੀ ਪ੍ਰੋਡਕਟਿਵਿਟੀ ਹੈ ਉਹ ਘਟ ਗਈ ਸੀ ਤੇ ਕਾਫੀ ਸਾਰੀਆਂ ਜਿਹੜੀਆਂ ਸਰਵਿਸਿਜ਼ ਹੈ ਉਹਨਾਂ ਦੇ ਉੱਤੇ ਇਫੈਕਟ ਪਿਆ ਸੀ।
ਹੂੰ ਹੂੰ
ਐਕਸਪ੍ਰੈਸ ਐਂਟਰੀ ਦੇ ਵੀ ਜਿਹੜੇ ਪ੍ਰੋਸੈਸਿੰਗ ਟਾਈਮ ਨੇ ਉਹਨਾਂ ਦੀ ਆਈਡੀਅਲੀ ਜਿਹੜਾ ਪਹਿਲਾਂ ਟਾਈਮ ਰੱਖਿਆ ਜਾਂਦਾ ਸੀ ਉਹ 6 ਮਹੀਨੇ ਦਾ ਰੱਖਿਆ ਜਾਂਦਾ ਸੀ, ਇਸੇ ਵਾਸਤੇ ਉਸ ਨੂੰ ਐਕਸਪ੍ਰੈਸ ਐਂਟਰੀ ਕਿਹਾ ਜਾਂਦਾ ਸੀ।
ਹੂੰ ਹੂੰ
ਕਈ ਵਾਰ ਤਾਂ ਜਿਹੜੇ ਪਹਿਲਾਂ ਜਦੋਂ ਇਹ ਸ਼ੁਰੂ ਹੋਈ ਹੈ ਐਕਸਪ੍ਰੈਸ ਐਂਟਰੀ 2016-17 ਦੇ ਕਰੀਬ ਮੇਰਾ ਖਿਆਲ, ਉਸ ਵੇਲੇ ਤਾਂ ਕੁਝ ਇੱਕ ਦਿਨਾਂ ਦੇ ਵਿੱਚ, ਤੁਸੀਂ ਕਹਿ ਲਓ 25 ਤੋਂ 30 ਦਿਨਾਂ ਦੇ ਵਿੱਚ ਵੀ ਸਾਰੀ ਜਿਹੜੀ ਪ੍ਰੋਸੈਸ ਹੈ ਉਹ ਫਾਈਲ ਹੋ ਕੇ ਉਹ ਆ ਜਾਂਦਾ ਸੀ, ਅਪਰੂਵਲ ਆ ਜਾਂਦਾ ਸੀ ਤੇ ਰਿਕੁਐਸਟ ਫॉर ਪਾਸਪੋਰਟ ਆ ਜਾਂਦੀ ਸੀ।
ਹੋ ਜਾਂਦੀ। ਹੂੰ ਹੂੰ
ਤੇ ਉਸ ਤੋਂ ਬਾਅਦ ਅਸੀਂ ਦੇਖਿਆ ਹੈ ਕਿ ਕਈ 6 ਮਹੀਨੇ ਤੋਂ ਵੀ ਜ਼ਿਆਦਾ, ਸਾਲ ਤੱਕ ਈਵਨ ਵੇਟ ਪੀਰੀਅਡ ਵੱਧਦਾ ਗਿਆ।
ਹਾਂ, ਕਾਫੀ ਕਾਫੀ ਟਾਈਮ ਲੱਗ ਗਿਆ।
ਉਸ ਦਾ ਕਾਰਨ ਇਹੀ ਹੈ ਕਿ IRCC ਦੇ ਕੋਲੇ ਤਕਰੀਬਨ 2 ਮਿਲੀਅਨ ਦੇ ਕਰੀਬ ਜਿਹੜੀਆਂ ਪੈਂਡਿੰਗ ਫਾਈਲਸ ਪਈਆਂ ਸੀ ਇਮੀਗ੍ਰੇਸ਼ਨ ਦੀਆਂ ਸਾਰੀਆਂ। ਉਸ ਤੋਂ ਬਾਅਦ ਗਵਰਨਮੈਂਟ ਆਫ ਕੈਨੇਡਾ ਨੇ ਹੋਰ ਸਟਾਫ ਵੀ ਹਾਇਰ ਕੀਤਾ ਤੇ ਜਿਹੜੇ ਪ੍ਰੋਸੈਸਿੰਗ ਟਾਈਮ ਹੈ, ਉਹਨਾਂ ਨੂੰ ਥੱਲੇ ਲਿਆਉਣ ਦੇ ਵਿੱਚ ਗਵਰਨਮੈਂਟ ਕਾਮਯਾਬ ਵੀ ਰਹੀ ਹੈ।
ਨਹੀਂ, ਪਰ ਹੁਣ ਇੱਥੋਂ ਮੈਂ ਪ੍ਰੈਕਟੀਕਲ ਉਦਾਹਰਨ ਦੱਸਦਾ। ਮੇਰੇ ਆਪਣੇ ਨੋਨ ਨੇ, ਸਾਡਾ ਇੱਕ ਰਿਪੋਰਟਰ ਵੀ ਹੈਗਾ ਪਟਿਆਲੇ, ਉਹਦਾ ਬੇਟੇ ਦੀ ਵੀ ਬੜੇ 3 ਮਹੀਨੇ ਵੇਟ ਕਰਨੀ ਪਈ। ਹੁਣ ਇੱਕ ਲੜਕੀ ਦਾ ਕੇਸ ਆ, ਮੈਨੂੰ ਉਹਨੂੰ ਪੁੱਛੋ, ਕਹਿੰਦੇ ਵੀ 3 ਮਹੀਨੇ ਹੋ ਗਏ ਵੇਟ ਕਰਦਿਆਂ ਨੂੰ, ਅਜੇ ਆਇਆ ਨਹੀਂ। ਮਤਲਬ ਇਹ ਕੋਈ ਇੰਡੀਅਨ ਜਿਹੜੀ ਇੱਥੇ ਕੈਨੇਡੀਅਨ ਹਾਈ ਕਮਿਸ਼ਨ ਹੈ, ਉਹਦੀ ਸਟਰੈਂਥ ਘਟਣਾ ਵੀ ਕੋਈ ਸੰਬੰਧ ਹੈਗਾ ਜਿਹੜੀ ਇੱਥੇ ਇਸ਼ੂ ਆਏ? ਇੱਥੋਂ ਚੰਡੀਗੜ੍ਹ ਵਾਲਾ ਤਾਂ ਬੰਦ ਹੀ ਹੋ ਗਿਆ ਉਹਨਾਂ ਦਾ।
ਜੀ, ਐਕਸਪ੍ਰੈਸ ਐਂਟਰੀ ਦੇ ਵਿੱਚ ਜਿਹੜੇ ਡਰਾਅ ਸੀਗੇ, ਉਹ ਵੀ ਲੇਟ ਹੋ ਰਹੇ ਨੇ। ਪਹਿਲਾਂ ਤਾਂ ਜਿਹੜਾ ਫਸਟ ਸਟੈਪ ਸੀ, ਜਿਹੜਾ ਡਰਾਅ ਕੱਢੇ ਜਾਂਦੇ ਸੀਗੇ, ਉਹ ਪਹਿਲਾਂ ਐਵਰੀ 15 ਡੇਜ਼ ਆਉਂਦਾ ਸੀਗਾ। ਹੁਣ ਡਰਾਅ ਦੇ ਆਉਣ ਦੇ ਵਿੱਚ ਵੀ, ਡਰਾਅ ਵੀ ਲੇਟ ਹੋਇਆ, ਜਿਸ ਦੇ ਕਾਰਨ
ਨਹੀਂ, ਮੈਂ ਡਰਾ ਤੋਂ ਬਾਅਦ ਦੀ ਗੱਲ ਕਰਦਾ। ਡਰਾ ਤੋਂ ਬਾਅਦ ਉਹਨਾਂ ਨੂੰ ਆ ਵੀ ਗਈ, ਇੰਟੀਮੇਸ਼ਨ ਵੀ ਆ ਗਈ ਵੀ ਥੋੜਾ ਆ ਗਿਆ ਨੂੰ, ਉਸ ਤੋਂ ਬਾਅਦ ਵੀ ਫਿਰ ਉਹ ਜਿਹੜਾ ਨਾ ਟਾਈਮ ਲੱਗ ਰਿਹਾ ਲੰਬਾ।
ਜਿਸ ਤਰ੍ਹਾਂ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਜੋ ਡਿਪਲੋਮੈਟਿਕ ਰੋ ਦੋਨਾਂ ਕੰਟਰੀਜ਼ ਦੇ ਵਿੱਚ ਡਿਪਲੋਮੈਟਿਕ ਸਟੈਂਡ ਆਫ ਹੋਇਆ, ਉਸ ਦੇ ਕਾਰਨ 41 ਡਿਪਲੋਮੈਟ ਜਿਹੜੇ ਸੀਗੇ, ਉਹਨਾਂ ਨੂੰ ਇੰਡੀਆ ਤੋਂ ਕੈਨੇਡੀਅਨ ਡਿਪਲੋਮੈਟਸ ਨੂੰ ਵਾਪਸ ਆਉਣਾ ਪਿਆ। ਉਸ ਦੇ ਨਾਲ ਬਿਲਕੁਲ ਦੇਖੋ, ਪ੍ਰੋਸੈਸਿੰਗ ਟਾਈਮ ਸਰਵਿਸਿਜ਼ ਤੇ ਫਰਕ ਪੈਂਦਾ। ਸੋ ਮੈਨੂੰ ਪਾਰਟਿਕੂਲਰ ਇਨਫੋਰਮੇਸ਼ਨ ਇਸ ਦੀ ਨਹੀਂ ਵੀ ਕਿਸ ਤਰ੍ਹਾਂ ਇਫੈਕਟ ਇੰਡੀਆ ਦੇ ਉੱਤੇ ਪਿਆ ਹੈ, ਪਰ ਕਾਫੀ ਸਾਰੀਆਂ ਜਿਹੜੀਆਂ ਫਾਈਲਸ ਦੀ ਪ੍ਰੋਸੈਸਿੰਗ ਹੈ, ਉਹਨਾਂ ਨੂੰ ਬਾਹਰ ਜਿਹੜੇ ਵੀਜ਼ਾ ਸੈਂਟਰਸ ਨੇ, ਉੱਥੇ ਰੈਫਰ ਕੀਤਾ ਗਿਆ ਹੈ। ਸੋ ਉਸ ਦਾ ਜੋ ਪ੍ਰਭਾਵ ਪੈਣਾ ਹੈ, ਉਸ ਨੂੰ ਮਿਨੀਮਾਈਜ਼ ਕਰਨ ਦੀ ਕੋਸ਼ਿਸ਼ IRCC ਦੇ ਵੱਲੋਂ ਕੀਤੀ ਗਈ ਹੈ।
ਬਸ ਇੱਕ ਲਾਸਟ ਕੁਐਸਚਨ ਜਾਂਦੇ ਜਾਂਦੇ ਥੋੜੀ ਜੀ ਕੈਨੇਡਾ ਦੀ ਜਿਹੜੀ ਰਾਜਨੀਤੀ ਨਾਲ ਸੰਬੰਧਿਤ ਇੱਕ ਸਵਾਲ ਪੁੱਛਦਾ ਕਿ ਤੁਹਾਡੇ BC ਦੇ ਜਿਹੜੀ ਪ੍ਰੋਵਿੰਸ਼ੀਅਲ ਜਿਹੜੀ ਅਸੈਂਬਲੀ ਦੀ, ਪਾਰਲੀਮੈਂਟ ਦੀ ਇਲੈਕਸ਼ਨ, ਉਹ ਨੇੜੇ ਹੈ ਹੁਣ, ਤੇ ਉਹਦਾ ਕੀ ਮਾਹੌਲ ਹੈ, ਕਿਸ ਤਰ੍ਹਾਂ ਚੱਲ ਰਿਹਾ?
ਜੀ। ਤੁਸੀਂ ਬਿਲਕੁਲ ਮੌਕੇ ਦੇ ਉੱਤੇ ਇਹ ਸਵਾਲ ਪੁੱਛਿਆ, ਕਿਉਂਕਿ ਅੱਜ ਬਹੁਤ ਵੱਡੀ ਡਿਵੈਲਪਮੈਂਟ, ਵਿਸਫੋਟਕ ਡਿਵੈਲਪਮੈਂਟ BC ਦੀ ਪੋਲਿਟਿਕਸ ਦੇ ਵਿੱਚ ਵੀ ਹੋਈ ਹੈ।
ਫੈਡਰਲ ਦੀ ਬਾਅਦ ਚ ਗੱਲ ਕਰਾਂਗੇ।
ਜਿਹੜੀਆਂ ਦੋ ਪਾਰਟੀਆਂ ਜਿਹੜੀਆਂ ਚੈਲੰਜਰ ਸੀਗੀਆਂ, BC NDP ਜਿਹੜੀ ਗਵਰਨਮੈਂਟ ਦੇ ਵਿੱਚ ਹੈਗੀ ਹੈ ਇਸ ਵੇਲੇ ਪਾਰਟੀ, BC United, ਜੋ ਕਿ ਪਹਿਲਾਂ BC Liberal ਹੋਇਆ ਕਰਦੀ ਸੀ, ਨਾਮ ਚੇਂਜ ਕਰਕੇ ਬਾਅਦ ਦੇ ਵਿੱਚ BC United ਬਣ ਗਈ, ਜਿਸ ਦੇ ਲੀਡਰ ਕੈਵਨ ਫਾਲਕਨ ਜਿਸ ਨੂੰ ਲੀਡ ਕਰ ਰਹੇ ਸੀ, ਪੁਰਾਣੇ ਖਜ਼ਾਨਾ ਮੰਤਰੀ ਵੀ ਰਹਿ ਚੁੱਕੇ ਨੇ।
ਉਹ ਅਫੀਸ਼ੀਅਲ ਆਪੋਜੀਸ਼ਨ ਸੀ ਤੇ ਇੱਕ ਚੜ੍ਹਦਾ ਸਿਤਾਰਾ ਜਿਸ ਪਾਰਟੀ ਦਾ ਸੀ, BC conservative party, ਜਿਹੜੀ ਕਿ ਜੌਨ ਰਸਟਡ ਦੇ ਲੀਡਰ ਬਣਨ ਤੋਂ ਬਾਅਦ ਉਸ ਦੇ ਨੰਬਰ ਇੱਕਦਮ ਉੱਪਰ ਗਏ ਤੇ ਉਹ ਇੱਕ ਸਟੇਜ ਇਹੋ ਜਿਹੀ ਆਈ ਕਿ ਅਫੀਸ਼ੀਅਲ ਆਪੋਜੀਸ਼ਨ ਤੋਂ ਬੈਟਰ ਪੋਲਸ ਤੇ ਬੈਟਰ ਜਿਹੜਾ ਲੋਕਾਂ ਦਾ ਜੁੜਾਅ ਹੈ, ਉਹ BC conservative ਦੇ ਨਾਲ ਹੋ ਗਿਆ, ਨਵੀਂ ਪਾਰਟੀ ਦੇ ਨਾਲ। ਨਵੀਂ ਨਹੀਂ ਕਹਿ ਸਕਦੇ ਕਿ ਪਾਰਟੀ ਤਾਂ ਪੁਰਾਣੀ ਸੀ, ਪਰ ਫੋਕਸ ਦੇ ਵਿੱਚ ਹੁਣ ਆਈ ਸੀ। ਉਸ ਤੋਂ ਬਾਅਦ ਜੋ BC United ਦਾ ਗ੍ਰਾਫ ਹੈ, ਉਹ ਲਗਾਤਾਰ ਗਿਰ ਰਿਹਾ ਸੀ ਅਫੀਸ਼ੀਅਲ ਆਪੋਜੀਸ਼ਨ ਦਾ, ਤੇ ਬਹੁਤ ਸਾਰੇ ਲੋਕ BC United ਦਾ ਜਿਹੜਾ ਖੇਮਾ ਛੱਡ ਕੇ ਉਹ ਕੰਜ਼ਰਵੇਟਿਵ ਦੇ ਵਿੱਚ ਜਾ ਰਹੇ ਸੀ। ਅੱਜ ਫਾਈਨਲੀ ਜਿਹੜੇ BC United ਦੇ ਲੀਡਰ ਕੈਵਨ ਫਾਲਕਨ ਸੀ, ਉਹਨਾਂ ਨੇ ਇਹ ਅਨਾਉਂਸਮੈਂਟ ਕਰ ਦਿੱਤੀ ਹੈ ਕਿ ਉਹ ਆਪਣੀ ਕੈਂਪੇਨ ਸਸਪੈਂਡ ਕਰ ਰਹੇ ਨੇ ਤੇ ਕੁਝ ਆਪਣੇ ਜਿਹੜੇ ਚੰਗੇ ਕੈਂਡੀਡੇਟ ਹੈ, ਉਹ ਉਹਨਾਂ ਨੂੰ BC conservative ਦੇ ਝੰਡੇ ਦੇ ਹੇਠ ਇਲੈਕਸ਼ਨ ਉਹ ਲੜਵਾਉਣਗੇ। ਆਪੋਜੀਸ਼ਨ ਦੀ ਜਿਹੜੀ ਯੂਨਿਟੀ ਹੈ, ਉਹ ਹੋ ਚੁੱਕੀ ਹੈ BC ਦੀ ਸਿਆਸਤ ਦੇ ਵਿੱਚ, ਜਿਹੜੀ ਕਿ ਮੌਜੂਦਾ ਸਰਕਾਰ ਦੇ ਲਈ ਵੱਡੀ ਖਤਰੇ ਦੀ ਘੰਟੀ ਮੰਨੀ ਜਾ ਰਹੀ ਹੈ।
ਚੈਲੰਜ। ਅੱਛਾ ਅੱਛਾ।
ਕਿਉਂਕਿ ਜਦੋਂ ਤੱਕ ਆਪੋਜੀਸ਼ਨ ਡਿਵਾਈਡਡ ਸੀਗੀ, ਉਦੋਂ ਤੱਕ ਸਰਕਾਰ ਨੂੰ ਵੀ, BC NDP ਨੂੰ ਵੀ ਇਹ ਸੰਤੁਸ਼ਟੀ ਸੀ ਕਿ ਇਹ ਵੋਟ ਸਪਲਿਟ ਹੋ ਜਾਣੀ ਹੈ। ਸੋ ਹੁਣ ਵੋਟ ਸਪਲਿਟ ਹੋਣ ਦਾ ਜਿਹੜਾ ਇੱਕ ਅੰਦਾਜ਼ਾ ਜਾਂ ਇੱਕ ਅਨੁਮਾਨ ਉਹ ਲਗਾ ਰਹੇ ਸੀਗੇ, ਹੁਣ ਉਹਦੀ ਸੰਭਾਵਨਾ ਵੋਟ ਸਪਲਿਟ ਦੀ ਹੁਣ ਨਹੀਂ ਦਿਖ ਰਹੀ। ਹੁਣ ਇੱਕ ਕੰਬਾਈਨਡ ਚੈਲੰਜ, ਇੱਕ ਸਿੰਗਲ ਚੈਲੰਜਰ ਜਿਹੜਾ ਹੈ ਉਹ ਸਰਕਾਰ
ਵੋਟ ਸਪਲਿਟ ਦਾ ਰੂਲਿੰਗ ਪਾਰਟੀ ਨੂੰ ਫਾਇਦਾ ਹੋ ਸਕਦਾ ਸੀ, ਹੈ
ਜੀ, ਕਿਉਂਕਿ ਜਿਹੜੀ ਵੋਟ
10 ਸਾਲ ਹੋ ਗਏ NDP ਨੂੰ?
NDP ਨੂੰ ਜੀ ਦੋ ਟਰਮਸ ਹੋ ਚੁੱਕੀਆਂ ਨੇ, ਜਿਹੜੀਆਂ ਦੋ ਹੁਣ ਪੂਰੀਆਂ ਹੋ ਜਾਣੀਆਂ ਨੇ। ਹਾਂਜੀ, 4 ਸਾਲ ਦੀ ਟਰਮ ਹੁੰਦੀ ਹੈ।
ਹੁਣ ਕਦੋਂ ਇਲੈਕਸ਼ਨ ਹੈਗੀ BC ਦੀ ਇਹ?
ਅਕਤੂਬਰ ਦੇ ਵਿੱਚ ਹੈ ਇਸ ਮਹੀਨੇ। ਡੇਟ ਜਿਹੜੀ ਹੈ, ਸਤੰਬਰ ਦੇ ਵਿੱਚ ਰੇਟ ਡ੍ਰੌਪ ਹੋ ਜਾਣੀ ਹੈ। ਮੇਰਾ ਖਿਆਲ 19 ਅਕਤੂਬਰ ਦੀ ਜਿਹੜੀ ਡੇਟ ਆ, ਉਹ ਫਾਈਨਲਾਈਜ਼ ਹੋ ਜਾਊ।
ਅਕਤੂਬਰ ਚ। ਸੋ ਬਹੁਤ ਸ਼ੁਕਰੀਆ ਲਵਲੀਨ। ਦੇਖੋ, ਥੋੜੀ ਜਿਹੀ ਰਾਜਨੀਤੀ ਦੀ ਗੱਲ ਵੀ ਕਰ ਲਈ, ਨਵੀਂ ਡਿਵੈਲਪਮੈਂਟ ਹੋਈ ਜਿਹੜੀ BC ਦੀ, ਬ੍ਰਿਟਿਸ਼ ਕੋਲੰਬੀਆ। ਬ੍ਰਿਟਿਸ਼ ਕੋਲੰਬੀਆ ਤੇ ਤਿੰਨ ਮੇਨ ਹੈਗੇ ਨੇ, ਬ੍ਰਿਟਿਸ਼ ਕੋਲੰਬੀਆ ਤੇ ਓਨਟਾਰੀਓ ਤੇ ਜਿਹੜਾ ਹੈਗਾ ਅਲਬਰਟਾ। ਤਿੰਨਾਂ 'ਚ ਸਾਡੀ ਕਨਸੈਂਟਰੇਸ਼ਨ ਜ਼ਿਆਦਾ ਹੈ ਜਿਹੜੀ ਸਾਡੇ ਨਾਲ ਸੰਬੰਧਿਤ ਨੇ, ਤੇ ਬ੍ਰਿਟਿਸ਼ ਕੋਲੰਬੀਆ ਦੇ ਨਾਲ ਬਹੁਤ ਪੁਰਾਣਾ ਸੰਬੰਧ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਵੀ ਸਾਡੇ ਪੰਜਾਬੀ ਰਹੇ ਨੇ। ਸੋ ਉੱਥੇ ਡਿਵੈਲਪਮੈਂਟ ਜਿਹੜੀ ਹੋਈ ਹੈ ਕਿ ਆਪੋਜੀਸ਼ਨ ਹੁਣ ਯੂਨਾਈਟ ਹੋ ਰਹੀ ਹੈ ਤੇ NDP ਜਿਹੜੀ ਰੂਲਿੰਗ ਪਾਰਟੀ ਹੈ, ਉਹਨੂੰ ਚੈਲੰਜ ਵੱਡਾ ਹੋ ਗਿਆ ਇਹਦੇ ਨਾਲ, ਤੇ ਇਹ ਇਹਨਾਂ ਨੇ ਨਵੀਂ ਪੋਲੀਟੀਕਲ ਡਿਵੈਲਪਮੈਂਟ ਵੀ ਦੱਸਤੀ। ਤੇ ਪਹਿਲਾਂ ਜਿਹੜੀਆਂ, ਜਿਵੇਂ ਕਿ ਜ਼ਿਕਰ ਕੀਤਾ, ਜਿਹੜੀਆਂ ਵੀਜ਼ੇ ਆ, ਜਿਹੜਾ ਹੁਣ ਟੈਂਪਰੇਰੀ ਜਿਹੜਾ ਵਰਕ ਪਰਮਿਟ ਜਿਹੜੇ ਆ Visitor ਵੀਜ਼ੇ ਵਾਲਿਆਂ ਨੂੰ ਦੇ ਦਿੰਦੇ ਸੀ, ਉਹ ਸਟਾਪ ਹੋ ਗਿਆ, ਉਹਦਾ ਵੀ ਜ਼ਿਕਰ ਕੀਤਾ। LIMI ਜਿਹੜੀ ਸੀ, ਉਹਦੇ ਬਾਰੇ ਵੀ ਜ਼ਿਕਰ ਕੀਤਾ। ਤੇ ਇਸੇ ਤਰ੍ਹਾਂ ਹੀ ਹੋਰ ਜਿਹੜੇ ਮਸਲੇ ਨੇ, ਉਹਨਾਂ ਬਾਰੇ ਅਸੀਂ ਅਗਲੇ ਜਿਹੜੇ ਐਪੀਸੋਡ ਉਹਨਾਂ ਦੇ ਵਿੱਚ ਚਰਚਾ ਕਰਦੇ ਰਵਾਂਗੇ। ਬਹੁਤ ਮਿਹਰਬਾਨੀ, ਸ਼ੁਕਰੀਆ।
ਬਹੁਤ ਸ਼ੁਕਰੀਆ।